ਯਾ ਬੇਕਲਕੁਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਸੋ ਇਹ ਚੀਜ਼ ਹੈਗੀ ਆ ਬੱਚਿਆਂ ਦਾ ਖੜਾਉਣਾ ਸੋ ਇਹੋ ਜਿਹਾ ਖੜਾਉਣਿਆਂ ਨਾਲ ਹੀ ਬੱਚੇ ਖੇਡਦੇ ਹੁੰਦੇ ਸੀ ਪੁਰਾਣੇ ਬੇੜਿਆਂ ਵਿੱਚ ਸੋਕ ਕਢਾਉਣਾ ਅੱਜ ਮੈਦਾਨ ਨੂੰ ਦਿਖਾਉਣ ਲੱਗਿਆ ਤੇ ਦਿਨ ਆ ਉਹਦੇ ਬਾਰੇ ਜਾਣਕਾਰੀ ਸੋ ਕਿਰਪਾ ਕਰਕੇ ਜਾਂਦੇ ਆਂਦੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਣਾ ਜੀ ਤੇ ਵੀਡੀਓ ਨੂੰ ਪੂਰਾ ਜਰੂਰ ਦੇਖਾਂ ਸੋ ਲੋਕ ਜੀ ਫੇਰ ਦੇਖੋ ਬੱਚਿਆਂ ਦਾ ਪ੍ਰਾਤਨਿਕ ਕਢਾਉਣਾ ਏ ਆ ਜੀ ਬੱਚਿਆਂ ਦਾ ਖੜਾਉਣਾ ਪੁਰਾਣੇ ਬੇੜਿਆਂ ਵਿੱਚ ਬੱਚੇ ਇਹੋ ਜਿਹੇ ਲੱਕੜ ਦੇ ਜਾਂ ਫਿਰ ਲੋਹੇ ਦੇ ਖੜਾਉਣੇ ਹੀ ਖੇਡਣ ਲਈ ਵਰਤਦੇ ਹੁੰਦੇ ਸੀ ਸੋ ਜਿਵੇਂ ਇਹ ਖੜਾਉਣਾ ਬਣਿਆ ਹੋਇਆ ਹੈ ਲੱਕੜੀ ਦਾ ਬਣਿਆ ਹੋਇਆ ਤੇ ਤਿੰਨ ਇਹਨੂੰ ਤੁਰਲੇ ਪਹੀਏ ਲਗਾਏ ਗਏ ਨੇ ਜਿਹਦਾ ਇਹ ਡਿਜ਼ਾਈਨ ਆ ਜਹਾਜ਼ ਵਾਂਗੂ ਬਣਾਇਆ ਹੋਇਆ ਸੁਪਰ ਨੂੰ ਇੱਕ ਕੜਮੀ ਲੱਕੜ ਲਗਾਈ ਹੋਈ ਆ ਜਿਹਦੇ ਵਿੱਚ ਇੱਕ ਛੇਕ ਕਰਿਆ ਹੋਇਆ ਗੱਲੀ ਖੱਡੀ ਹੋਈ ਆ ਸੋ ਇਹਦੇ ਗਲੀ ਵਿੱਚ ਹੀ ਬੱਚੇ ਧਾਗਾ ਬਾਗੇ ਲੰਬਾ ਸਾਰਾ ਫੇਰ ਇਹਨੂੰ ਗਲੀਆਂ ਦੇ ਵਿੱਚ ਕੱਚੀਆਂ ਪੱਕੀਆਂ ਗਲੀਆਂ ਦੇ ਵਿੱਚ ਖਿੱਚੀ ਫਰੀ ਜਾਂਦੇ ਸੀ ਪੰਜਾਈ ਫਰੀ ਜਾਂਦੇ ਸੀ ਤੇ ਇਸ ਤਰ੍ਹਾਂ ਬੱਚਿਆਂ ਦਾ ਮਨੋਰੰਜਨ ਵੀ ਹੋ ਜਾਂਦਾ ਸੀ ਤੇ ਨਾਲ ਨਾਲ ਦੌੜ ਭੱਜ ਕੇ ਵਰਜਸ ਵੀ ਹੋ ਜਾਂਦੀ ਸੀ ਸੋ ਇਹਨਾਂ ਚੀਜ਼ਾਂ ਦੇ ਦੋ ਦੋ ਫਾਇਦੇ ਹੁੰਦੇ ਸੀ ਸੋ ਇਹਨਾ ਖੜਾਉਣਿਆਂ ਨੂੰ ਪਿੰਡ ਦੇ ਤਰਖਾਨ ਲੋਹਾਰ ਮਿਸਤਰੀ ਜਿਹੜੇ ਹੁੰਦੇ ਦੀ ਉਹੀ ਤਿਆਰ ਕਰਦੇ ਹੁੰਦੇ ਦੀ ਤਰ੍ਹਾਂ-ਤਰ੍ਹਾਂ ਦੇ ਖੜਾਉਣੇ ਤਿਆਰ ਕਰਕੇ ਬੱਚਿਆਂ ਨੂੰ ਦਿੰਦੇ ਹੁੰਦੇ ਦੀ ਤੇ ਥੋੜਾ ਜਿਹਾ ਹੀ ਉਹਨਾਂ ਤੋਂ ਕੋਈ ਪੈਸਾ ਟੱਕਾ ਵਸੂਲਿਆ ਜਾਂਦਾ ਸੀ ਕਿਉਂਕਿ ਉਦੋਂ ਆਮਦਨ ਦੇ ਬਹੁਤੇ ਲੋਕਾਂ ਦੇ ਸਾਧਨ ਨਹੀਂ ਸਨ ਹੁੰਦੇ ਵਿਖੁੱਲਾ ਪੈਸਾ ਉਹਨਾਂ ਕੋਲ ਹੋਵੇ ਵਿਖੁੱਲਾ ਉਹ ਵਰਤਣਾ ਸੀਮਿਤ ਸਾਧਨ ਹੁੰਦੇ ਸੀ ਫਿਰ ਇਸ ਕਰਕੇ ਥੋੜੇ ਬਹੁਤੇ ਨਾਲ ਹੀ ਜਿਹੜੇ ਤਰਖਾਂ ਲੋਹਾਰੋਂ ਦੇ ਵੀ ਉਹ ਗੁਜ਼ਾਰਾ ਕਰ ਲੈਂਦੇ ਦੀ ਜੋ ਬੱਚਿਆਂ ਨੇ ਦੇ ਦਿੱਤਾ ਉਹ ਲੈ ਲੈਂਦੇ ਦੀ ਬਹੁਤਾ ਮੂੰਹ ਮੰਗ ਮੂੰਹ ਅੱਡ ਕੇ ਨਹੀਂ ਇਸੇ ਮੰਗਦੇ ਕਿਉਂਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ ਤੇ ਉਹ ਬੱਚਿਆਂ ਨੂੰ ਰੱਬ ਦਾ ਰੂਪ ਸਮਝਦੇ ਸਨ ਉਇਸ ਤਰ੍ਹਾਂ ਦੇ ਖਡਾਉਣੇ ਬਣਾ ਬਣਾ ਕੇ ਫਿਰ ਉਹ ਬੱਚਿਆਂ ਨੂੰ ਦੇ ਦਿੰਦੇ ਸਨ ਉਹ ਜਮਾਨੇ ਚ ਜ਼ਿਆਦਾਤਰ ਲੱਕੜੀ ਦੇ ਖਡਾਉਣੇ ਬਣਾਏ ਜਾਂਦੇ ਸੀ ਜਾਂ ਥੋੜੇ ਬਹੁਤੇ ਫਿਰ ਲੋਹੇ ਦੇ ਵੀ ਬਣਾਏ ਜਾਂਦੇ ਸੀ ਅੱਜ ਕੱਲ ਮੰਗੂ ਪਲਾਸਟਿਕ ਦੇ ਖਡਾਉਣੇ ਨਹੀਂ ਨਹੀਂ ਸਾਨੂੰ ਹੁੰਦੇ ਉਦੋਂ ਤੇ ਜਿਹੜੀ ਕੋੜ ਲੱਕੜ ਉਪਲਬਧ ਹੋਣੀ ਉਹਦੇ ਹੀ ਕਣਾਉਣੇ ਬਣਾ ਕੇ ਬੱਚਿਆਂ ਨੂੰ ਤਰਖਾਨ ਲੋਹਾਰ ਮਿਸਤਰੀ ਦੇ ਦਿੰਦੇ ਸੀ ਸੋ ਬੱਚੇ ਇਹਨਾਂ ਨਾਲ ਖੇਡਦੇ ਰਹਿੰਦੇ ਉਹ ਦੇਖੋ ਜੀ ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ ਇੱਕ ਚੀਜ਼ ਇਹਨਾਂ ਦੀ ਮਜ਼ਬੂਤੀ ਬਹੁਤ ਹੁੰਦੀ ਦੀ ਇਹ ਚੀਜ਼ਾਂ ਦੀ ਅੱਜ ਕੱਲ ਦੇ ਖੜਾਉਣੇ ਆ ਵਾਂਗੂ ਇਹ ਛੇਤੀ ਟੁੱਟਦੇ ਨਹੀਂ ਸੀ ਕਿਉਂਕਿ ਬਹੁਤ ਹੀ ਕਾਰੀਗਰੀ ਨਾਲ ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਨੂੰ ਬਣਾਇਆ ਜਾਂਦਾ ਸੀ ਮਿਸਤਰੀ ਪੁਰਾਣੇ ਬਹੁਤ ਹੀ ਕਾਰੀਗਰ ਹੁੰਦੇ ਸੀ ਜਿਹੜੇ ਗਏ ਚੀਜ਼ ਨੂੰ ਪੂਰੀ ਠੋਸ ਬਣਾਉਦੇ ਸੀ ਤਾਂ ਕਿ ਛੇਤੀ ਟੁੱਟੇ ਨਾ ਸੋ ਅੱਜ ਕੱਲ ਇਹ ਜਿਹਾ ਘਣਾਉਣੇ ਘਰਾਂ ਚੋਂ ਲੱਭਦੇ ਨਹੀਂਗੇ ਸੋ ਜੇ ਲੱਭਦੇ ਨੇ ਤਾਂ ਉਹ ਜਿਹੜੇ ਵਿਰਾਸਤੀ ਮਿਊਜ਼ੀਅਮ ਬਣਾਏ ਨੇ ਉਹਨਾਂ ਵਿੱਚ ਹੀ ਇਹ ਲੱਭਦੇ ਨੇ ਤੋ ਇੱਥੇ ਨਾ ਇਹਨੂੰ ਬੱਚੇ ਪਜਾਈ ਫਰੀ ਜਾਂਦੇ ਵੀ ਕੱਚੀਆਂ ਪੱਕੀਆਂ ਗਲੀਆਂ ਦੇ ਵਿੱਚ ਰਸਤੀ ਰਲਿੰਦੇ ਦੀ ਬੰਨਨ ਨੂੰ ਹੋ ਕੇ ਕਿਸੇ ਵੀਰ ਭੈਣ ਨੂੰ ਇਸ ਘਟਾਉਣੇ ਦਾ ਨਾਮ ਪਤਾ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਜਰੂਰ ਦੱਸਣਾ ਜੀ ਕਿਉਂਕਿ ਮੈਨੂੰ ਇਸ ਘਟਾਉਣੇ ਦਾ ਨਾਮ ਨਹੀਂ ਪਤਾ ਸੋ ਕਿਰਪਾ ਕਰਕੇ ਜੇ ਕਿਸੇ ਨੂੰ ਪਤਾ ਹੋਵੇ ਤਾਂ ਦੱਸਣ ਦੀ ਕਿਰਪਾਲਤਾ ਕਰਨੀ ਸੋ ਇਹ ਤੇ ਅੱਜ ਦੀ ਬੱਚਿਆਂ ਦੇ ਖਿਡਾਉਣੇ ਬਾਰੇ ਜਾਣਕਾਰੀ ਜੋ ਪੁਰਾਣੇ ਬੇੜਿਆਂ ਵਿੱਚ ਵਰਤੇ ਜਾਂਦਾ ਸੀ ਬੱਚੇ ਜੀ ਨਾ ਖੇਡਦੇ ਹੁੰਦੇ ਸੀ ਸੋ ਆਉਣ ਵਾਲੇ ਵਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਖਿਡਾਉਣਾ ਜਾਂ ਕੋਈ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕੋਈ ਪਹਿਲੇ ਸਮੇਂ ਆ ਵਿੱਚ ਵਰਤੀ ਜਾਂਦੀ ਸੀ ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਵਲੌਗ ਵੀ ਵਧੀਆ ਲੱਗਿਆ ਹੋਵੇਗਾ ਸੋ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਣਾ ਜੀ ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਨਵੀਂ ਵੀਡੀਓ ਲੈ ਕੇ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ